ਉਹ ਲੈ ਉਹ ਦੀਪੇ ਕੱਦਾ ਕਹਿੰਦਾ ਹੁੰਦਾ, ਕਹਿੰਦਾ ਪਾਂਡੂ ਨਹੀਂ ਆਉਂਦਾ, ਪਾਂਡੂ ਨਹੀਂ ਆਉਂਦਾ। ਆ ਗਿਆ ਪਾਂਡੂ। ਲੱਗੀ ਬੋਕੀ ਬੋਲਣਾ। ਤੇ ਇੱਧਰ ਲਾ ਦੇ ਰੇਤੇ ਦੇ ਢੇਰ, ਢੇਰ ਰੇਤੇ ਦੇ। ਰੇਤੇ ਹੀ ਰੇਤਾ ਕੱਢਤਾ ਫਿਰ ਆਪਾਂ ਨੇ, ਰੇਤੇ ਦੇ ਲਾ ਦੇ ਢੇਰ। ਹਾਂ, ਆ ਗਿਆ ਪਾਂਡੂ। ਅੱਛਾ, ਹੁਣ ਤਾਂ ਠੀਕ ਆ, ਪਰ ਹੋ ਗਿਆ ਨਿਬੜ ਗਿਆ, ਤਿੰਨ ਸੌ ਅੱਸੀ ਫੁੱਟ ਹੋ ਗਿਆ।
ਹਾਂ, ਤਿੰਨ ਸੌ ਅੱਸੀ ਫੁੱਟ ਬੋਰ ਹੋ ਗਏ ਹੈ ਨਾ।
ਹਾਂ, ਤਿੰਨ ਸੌ ਅੱਸੀ ਹੋ ਗਿਆ।